ਇਹ ਪੁਲਿਸ ਦੇ ਅੱਗੇ।
ਇਹ ਬੜੀ ਅ, ਜਿਹੜੀ ਦੁਖਦਾਈ ਘਟਨਾ ਹੈ, ਜਿਹਦੇ ਵਿੱਚ ਚਮਨ ਲਾਲ ਜੀ ਤੇ ਸੁਰਿੰਦਰ ਕੌਰ ਤੇ ਉਹਨਾਂ ਦੀ ਨੂੰਹ, ਜਿਹੜੇ ਤਿੰਨ ਜਣਿਆਂ ਦਾ ਮਰਡਰ ਹੋਇਆ।
ਹੂੰ ਹੂੰ
ਤੇ ਮਰਡਰ ਦੇ ਵਿੱਚ ਜਿਹੜੀ ਅ, ਪਰਿਵਾਰ ਵੱਲੋਂ ਇਹਨੂੰ ਅੰਦਰੋਂ ਜਦੋਂ ਸ਼- ਇੱਥੋਂ ਮਹੱਲੇ ਵਾਲੇ ਲੋਕ ਵੀ ਤੇ ਬਾਕੀ ਇਹ ਕੁੰਡਾ ਬਾਈ ਫੋਰਸ ਖੋਲ੍ਹ ਕੇ ਅੰਦਰ ਗਏ ਆ ਤੇ ਅੰਦਰ ਉਹਨਾਂ ਦਾ ਜਿਹੜੇ ਚਾਰ ਬੱਚੇ ਇਹਨਾਂ ਦੇ ਫੋਰਨ ਦੇ ਵਿੱਚ ਰਹਿੰਦੇ ਆ, ਇੱਕ ਬੱਚੇ ਦੇ ਨਾਲ ਨਰੇਸ਼, ਕਿਹਦੇ ਨਾਲ ਗੱਲ ਹੋਈ?
ਹੂੰ ਹੂੰ
ਨਰੇਸ਼ ਨਾਲ ਅ, ਸਾਡੇ ਅਫਸਰ ਦੀ ਗੱਲ ਹੋਈ ਹੈ। ਉਹਨਾਂ ਨੇ ਦੱਸਿਆ ਵੀ ਜਿਹੜਾ ਇਹ ਗਹਿਣੇ ਵਗੈਰਾ ਸਾਰੇ ਉਹ ਸਾਡੇ ਲੋਕਰ 'ਚ ਹੁੰਦੇ ਆ, ਮਤਲਬ ਲੋਕਰ ਦੇ ਵਿੱਚ ਹੈ, ਤੇ ਪਲੱਸ ਪੈਸੇ ਅਸੀਂ ਪਿਛਲੇ ਮਹੀਨੇ ਦੋ ਲੱਖ ਭੇਜਿਆ, ਉਹ ਵੀ ਬੈਂਕ ਵਿੱਚ ਹੈ ਤੇ ਉਹਦੇ ਵਿੱਚੋਂ ਜਿੰਨੀ ਲੋੜ ਹੈ ਕਢਾ ਲੈਂਦੇ ਆ।
ਹੂੰ ਹੂੰ
ਹਜੇ ਇਨੀਸ਼ੀਅਲ ਤੌਰ ਤੇ ਕੋਈ ਮੇਜਰ ਲੁੱਟ ਵਾਲਾ ਇਸ਼ੂ ਨਹੀਂ ਲੱਗਦਾ। ਇਹ ਇਹ ਜਿਹੜਾ ਇਸ਼ੂ ਹੈ, ਇਹਨੂੰ ਅਸੀਂ ਬਾਕੀ ਹਜੇ ਇਨੀਸ਼ੀਅਲ ਸਟੇਜ ਹੈ, ਬਹੁਤ ਪੱਖਾਂ ਤੋਂ ਉਹ ਕਰਾਂਗੇ। ਨਾਰਮਲ ਇਸ ਦੇ ਵਿੱਚ ਇੱਕ ਬਾਅਦ ਦੇ ਵਿੱਚ ਮਰਡਰ ਤੋਂ ਬਾਅਦ, ਕਿਉਂਕਿ ਲੁੱਟ ਵਾਲਾ ਬੰਦਾ ਉਸ ਲੈਵਲ ਤੱਕ ਨਹੀਂ ਜਾਂਦਾ, ਇਹ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਹਦੇ 'ਚ ਗੈਸ ਸਿਲੰਡਰ, ਉਹਦਾ ਗੈਸ ਖੁੱਲ੍ਹੀ ਛੱਡ ਕੇ ਤੇ ਇੱਕ ਅਗਰਬੱਤੀ ਜਗਾਈ ਗਈ ਨੇੜੇ, ਵੀ ਉਹ ਜਦੋਂ ਅਗਰਬੱਤੀ ਨਾਲ ਗੈਸ ਜਦੋਂ ਸਾਰੀ ਹੋਊਗੀ ਤੇ ਤੇ ਅੱਗ ਲੱਗ ਜੂਗੀ, ਵੀ ਜਿਹੜਾ ਕਿ ਐਂ ਲੱਗੇ ਵੀ ਅੱਗ ਨਾਲ ਜਲ ਗਿਆ।
ਅੱਗ ਲੱਗ ਜੂ। ਹੂੰ ਹੂੰ ਹੂੰ
ਲੁੱਟ ਵਾਲਾ ਬੰਦਾ ਜਿਹੜਾ ਉਹਦਾ ਹੁੰਦਾ ਲੁੱਟ ਕਰਕੇ ਤੇ ਜਾਣਾ ਹੁੰਦਾ, ਉਹਨੂੰ ਇਸ ਲੈਵਲ ਤੇ ਅੱਗੇ ਸਬੂਤ ਮਿਟਾਉਣ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ
ਅਸੀਂ ਬਹੁਤ ਸਾਰੇ ਐਂਗਲ ਹੈ ਇਹਦੇ ਤਫਤੀਸ਼ ਦੇ, ਹਜੇ ਇਨੀਸ਼ੀਅਲ ਸਟੇਜ ਹੈ, ਪਰ ਇਹ ਕੇਸ ਜਿਹੜਾ ਮੰਦਭਾਗਾ ਹੈ ਵੀ ਤਿੰਨ ਜਿਹੜੇ ਪਰਿਵਾਰ ਦੇ ਮੈਂਬਰ ਗਏ ਆ ਤੇ ਚਾਰ ਉਹਨਾਂ ਦੇ ਬੱਚੇ ਜਿਹੜੇ ਫੋਰਨ ਕੰਟਰੀ 'ਚ ਸੈਟਲ ਹੈ ਤੇ ਉਹਨਾਂ ਦਾ ਮਰਡਰ ਹੋਇਆ। ਕਲੋਜ਼ ਲੋਕੈਲਿਟੀ ਹੈ ਤੇ ਦੱਸਿਆ ਗਿਆ ਵੀ ਬਹੁਤ ਅੱਛੇ ਲੋਕ ਇਸ ਏਰੀਏ 'ਚ ਰਹਿੰਦੇ ਆ, ਜਿਹੜਾ ਆਪਸ 'ਚ ਕਨੈਕਟ ਹੈ ਸਾਰਿਆਂ ਦਾ। ਇੱਥੇ ਜਿਹੜਾ ਬਹੁਤ ਸਾਰਾ ਓਪਰਾ ਬੰਦਾ ਆਉਣਾ ਤੇ ਉਹਦਾ ਵੀ ਉਹ ਘੱਟ ਸੁਭਾਵਨਾ ਹੈ।
ਹੂੰ
ਅਸੀਂ ਸਾਰੇ ਐਂਗਲਾਂ ਤੋਂ ਇਹਦੀ ਪੜਤਾਲ ਕਰਾਂਗੇ, ਇਸ ਕੇਸ ਨੂੰ ਅਸੀਂ ਜਲਦੀ ਟਰੇਸ ਕਰ ਲਾਂਗੇ।
ਸਰ, ਤੇਜ਼ਧਾਰ ਹਥਿਆਰ ਯੂਜ਼ ਕੀਤਾ ਗਿਆ ਵਾ?
ਸੀਸੀਟੀਵੀ ਫੁਟੇਜ ਥੋੜੀ ਜੀ ਸਰ, ਥੋੜਾ ਸ਼ਾਰਪ ਵੈਪਨ ਦਾ ਇਸਤੇਮਾਲ ਜਾਂ ਸੀਸੀਟੀਵੀ ਫੁਟੇਜ ਆਈ ਹੈ ਸਾਹਮਣੇ ਕੁਛ ਤੁਹਾਡੇ ਹੱਥ 'ਚ?
ਹਾਂਜੀ, ਨਹੀਂ, ਅੰਦਰ ਤਾਂ ਕੋਈ ਸੀਸੀਟੀਵੀ ਹੈ ਨਹੀਂ ਗੀ, ਬਾਹਰ ਜਿਹੜੀ ਜਿਹੜੀ ਮੁਹੱਲੇ ਦੇ ਵਿੱਚ ਸੀਸੀਟੀਵੀ ਹੁੰਦੀ ਹੈ, ਪਰ ਉਹ ਹਰ ਕ੍ਰਿਮੀਨਲ ਇਹ ਸੋਚਦਾ ਵੀ ਮੈਂ ਮੇਰਾ ਜਿਹੜਾ ਕ੍ਰਾਈਮ ਹੈ ਫੂਲ ਪ੍ਰੂਫ ਹੈ, ਪਰ ਕੋਈ ਵੀ ਕ੍ਰਾਈਮ ਫੂਲ ਪ੍ਰੂਫ ਨਹੀਂ ਹੁੰਦਾ।
ਜਿਹੜਾ
ਪੁਲਿਸ ਅਸੀਂ ਆਪਦਾ ਉਹਦੇ 'ਚ ਉਹਨੂੰ ਜੋ
ਤੁਸੀਂ ਇੱਕ TRIPLE ਮਰਡਰ ਪਹਿਲੇ ਵੀ ਸੋਲਵ ਕੀਤਾ ਬੜੇ ਅ, ਬਰੀਕੀ ਦੇ ਨਾਲ, ਇਹਦੇ ਵਿੱਚ ਉਹਦੇ ਵਿੱਚ ਵੀ ਤੁਸੀਂ ਕਿਹਾ ਕਿ ਕਾਫੀ ਜਿਹੜੇ
ਸਰ, ਕੁਝ ਸਿਮਿਲੈਰਿਟੀ ਨਜ਼ਰ ਆ ਰਹੀ ਹੈ ਆਪਸ?
ਨਹੀਂ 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 ਉਸ ਦਾ ਤੇ ਇਸ ਦਾ ਤਾਂ ਟੋਟਲ ਡਿਫਰੈਂਟ ਹੈ। ਉਹ ਲੁੱਟ ਵਾਲਾ ਮਕਸਦ ਲੱਗ ਰਿਹਾ ਸੀ, ਇਹ ਲੁੱਟ ਵਾਲੇ ਮਕਸਦ ਦੀ ਬਜਾਏ ਕੁਝ ਕਹਾਣੀ ਹੋਰ ਲੱਗ ਰਹੀ ਹੈ, ਅਸੀਂ ਪੜਤਾਲ ਕਰ ਰਹੇ ਹਾਂ।
ਰੰਜਿਸ਼ ਸਰ, ਰੰਜਿਸ਼ ਲੈ ਕਹਿ ਸਕਦੇ ਆ, ਰੰਜਿਸ਼ ਕਹਿ ਸਕਦੇ ਆ ਸਰ, ਰੰਜਿਸ਼ ਕੋਈ ਆਪਸੀ
ਤੇਜ਼ਧਾਰ ਹਥਿਆਰ ਤੇਜ਼ਧਾਰ ਹਥਿਆਰਾਂ ਦਾ ਇਸਤੇਮਾਲ।
ਕੋਈ ਰੰਜਿਸ਼ ਵਗੈਰਾ ਕੁਝ ਕਹਿ ਸਕਦੇ ਹਾਂ ਜੀ?
ਰੰਜਿਸ਼?
ਨਹੀਂ, ਇਹ ਇਹ ਹਜੇ ਇਨੀਸ਼ੀਅਲ ਸਟੇਜ ਹੈ ਜੀ। ਦੇਖੋ, ਬਹੁਤ ਤਿੰਨ ਜਿਹੜੀਆਂ ਜਾਨਾਂ ਕੀਮਤੀ ਹੈ ਤੇ ਉਹਨਾਂ ਬਾਰੇ ਮੈਂ ਕੋਈ ਇਹੋ ਜਿਹੀ ਟਿੱਪਣੀ ਕਰ ਦਿਆਂ ਤੇ ਉਹ ਸ਼ੋਭਾ ਨਹੀਂ ਦਿੰਦਾ।
ਤੇਜ਼
ਸਰ, ਥੋੜਾ ਥੋੜਾ ਆ ਕਹਿ ਸਕਦੇ ਹੋ ਕਿ ਐਂਟਰੀ ਜਿਹੜੀ ਆ ਫਰੈਂਡਲੀ ਐਂਟਰੀ ਹੋਈ ਹੈ ਜਾਂ ਕਿਸ ਤਰੀਕੇ ਨਾਲ ਐਂਟਰੀ ਹੋਈ ਹੈ, ਕਿਉਂਕਿ ਅੰਦਰੋਂ ਕੁੰਡੀਆਂ।
ਨਹੀਂ, ਇਹ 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 ਸਾਰੇ ਪੱਖ ਹੈ ਜੀ। ਇਹ ਜਿਹੜੀ ਤਫਤੀਸ਼ ਆ, ਉਹ ਚੌਂਕ ਦੇ ਵਿੱਚ ਸੜਕ ਤੇ ਖੜ੍ਹ ਕੇ ਨਹੀਂ ਕੀਤੀ ਜਾਂਦੀ।
ਅੱਛਾ ਅੱਛਾ ਥੋੜਾ ਤੇਜ਼ਧਾਰ ਹਥਿਆਰ ਯੂਜ਼, ਸਿਰ ਤੇ ਸੱਟਾਂ ਜਾਂ?
ਨਹੀਂ, ਉਹਦੇ ਉਹਦੇ ਜਿਹੜੀ ਬਲੰਟ ਵੈਪਨ ਦੇ ਨਾਲ, ਤੇਜ਼ਧਾਰ ਹਥਿਆਰ ਨਹੀਂ, ਕੋਈ ਬਲੰਟ ਵੈਪਨ ਦੀ ਚੋ ਉਹ ਜਿਹੜੀ ਹੈ, ਜਿਵੇਂ ਕਹਿ ਦਿਓ ਕੋਈ ਰੋਡ ਟਾਈਪ ਜਾਂ ਹੋਰ ਜਿਹੜੀ ਉਹਦੇ ਸਿਰ ਤੇ ਯੂਜ਼ ਕੀਤੀ ਗਈ ਹੈ ਉਹ।
Thank you ਜੀ।